ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਇੱਧਰ ਆਪਾਂ ਬਣਾਉਣ ਲੱਗੇ ਆ ਸਬਜ਼ੀ ਤੇ ਅੱਜ ਆਪਾਂ ਸਬਜ਼ੀ ਬਣਾਵਾਂਗੇ। ਮੇਰੀ ਹੈਗੀ ਆ ਬਹੁਤ ਹੀ ਜ਼ਿਆਦਾ ਫੇਵਰੇਟ ਸਬਜ਼ੀ ਆ, ਮੈਨੂੰ ਇੰਨੀ ਜ਼ਿਆਦਾ ਵਧੀਆ ਲੱਗਦੀ ਹੈ ਨਾ, ਇਸ ਕਰਕੇ ਨਾ ਮੈਂ ਸਪੈਸ਼ਲ ਅੱਜ ਸਬਜ਼ੀ ਬਣਾਉਣ ਲੱਗੀ ਆ। ਤੇ ਸਾਡੀ ਫੈਮਿਲੀ ਨੂੰ ਨਹੀਂ ਇੰਨੀ ਜ਼ਿਆਦਾ ਹੈਗੀ ਫੇਵਰੇਟ, ਉਹ ਕਹਿੰਦੇ ਤੈਨੂੰ ਫੇਵਰੇਟ ਆ, ਤੂੰ ਬਣਾ ਕੇ ਜ਼ਰੂਰ ਖਾ ਤੇ ਅਸੀਂ ਵੀ ਦੇਖਾਂਗੇ ਵੀ ਕਿੱਦਾਂ ਦੀ ਸਬਜ਼ੀ ਬਣੀ ਆ। ਮਖਾਂ ਵੀ ਉਂਗਲੀਆਂ ਚੱਟਦੇ ਰਹਿ ਜੂਗੇ, ਇਸ ਤਰੀਕੇ ਨਾਲ ਮੈਂ ਤੜਕਾ ਲਾਉਂਗੀ। ਚਲੋ ਜੀ, ਇੱਧਰ ਆਪਾਂ ਨੇ ਕਰ ਲਈ, ਇੱਧਰ ਆਪਾਂ ਨੇ ਪੇਸਟ ਬਣਾ ਲਿਆ ਏ। ਇਹਦੇ ਇੱਧਰ ਪਏ ਨੇ ਹਰੇ ਮਟਰ, ਚਾਰ ਪੰਜ ਪਾਵਾਂਗੇ ਆਪਾਂ ਵਿੱਚ ਆਲੂ। ਇੱਧਰ ਇੱਕ ਫੁੱਲ ਹੈਗਾ ਤੇ ਗੋਭੀ ਦਾ, ਉਹ ਵੀ ਨਾ ਪੂਰਾ ਐਨ ਡਬਲ ਫੁੱਲ ਤਾਂ। ਦੇਖੋ, ਆਪਾਂ ਨੇ ਕਟਿੰਗ ਕਰ ਲਈ ਹੈ ਬਰੀਕ ਬਰੀਕ, ਦੋ ਤਿੰਨ ਪਾਣੀਆਂ ਦੇ ਵਿੱਚ ਵਾਸ਼ ਕਰ ਲਿਆ ਹੈ। ਤੇ ਇੱਧਰ ਆਪਾਂ ਨੇ ਦੋ ਟਮਾਟਰਾਂ ਦੀ ਕਰੀ ਹੈ ਕਟਿੰਗ। ਤੇ ਇੱਧਰ ਮੇਰੀ ਕੜਾਹੀ ਵੀ ਤਿਆਰ ਹੈ। ਆਪਾਂ ਨੇ ਪਹਿਲਾਂ ਹੀ ਸਰੋਂ ਦਾ ਤੇਲ ਪਾ ਕੇ ਨਾ ਗਰਮ ਹੋਣ ਲਈ ਰੱਖ ਦਿੱਤਾ ਹੈ। ਤੇ ਹੁਣ ਆਪਾਂ ਲਾਉਣ ਲੱਗੇ ਆ ਤੜਕਾ। ਹੁਣ ਆਪਾਂ ਇੱਕ ਚਮਚਾ ਪਾ ਦੂੰਗੇ ਵਿੱਚ ਜੀਰੇ ਦਾ। ਹੁਣ ਤੇਲ ਹੋ ਗਿਆ ਐਨ ਗਰਮ ਤੇ ਹੁਣ ਆਪਾਂ ਵਿੱਚ ਪਾ ਦਈਏ ਪੇਸਟ। ਆ ਗਈ ਰੇਖਾ ਰਾਣੀ। ਦੇਖੋ ਜੀ, ਜੇ ਇਸ ਤਰ੍ਹਾਂ ਮਸਾਲਾ ਪੀਸ ਕੇ ਸਬਜ਼ੀ ਬਣਾਵੇ ਨਾ, ਤੇ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ। ਸਾਡੇ ਘਰ ਦੇ ਵਿੱਚ ਨਾ ਕਟਿੰਗ ਕਰਕੇ ਤਾਂ ਬਹੁਤ ਘੱਟ ਸਬਜ਼ੀ ਪਸੰਦ ਕਰਦੇ ਆ। ਜਦੋਂ ਵੀ ਸਬਜ਼ੀ ਬਣਾਉਂਦੇ ਆ ਨਾ, ਬਸ ਇਸ ਤਰੀਕੇ ਨਾਲ ਪੇਸਟ ਬਣਾ ਕੇ ਹੀ ਸਬਜ਼ੀ ਬਣਾਉਂਦੇ ਆ। ਦੇਖੋ ਜੀ, ਮਿਲੋ ਜੀ, ਇੱਧਰ ਦੇ ਤੇ ਦਰਸ਼ਨ ਰੇਖਾ ਰਾਣੀ ਨੇ।
मॉर्निंग, आप लोग कैसा है? ठीक है? देखिए, ठंडी कितना ज़्यादा हो गया।
ਸਾਨੂੰ ਤਾਂ ਇੰਨੀ ਠੰਡੀ ਲੱਗਦੀ ਨਹੀਂ ਹੈਗੀ।
दीदी, हमको लग रहा है। आप लोग इधर रहते हैं, इसलिए इतना नहीं लगता है। हम
ਹੁਣ ਕਿੰਨੇ ਵੱਜ ਗਏ? 9:30 ਵੱਜ ਗਏ। ਹੁਣ ਰਜਾਈ ਦੇ ਵਿੱਚੋਂ ਆਈ ਆ ਉੱਠ ਕੇ।
कितना सोती हो तुम, देख लो।
सोती नहीं है, रजाई में घुस के बैठा हुआ है, ठंडी ना लगे।
ਮਾੜਾ ਮੋਟਾ ਧੁੱਪਾਂ ਧਾਪਾਂ ਦੇ ਵਿੱਚ ਵੀ ਆਇਆ ਕਰ।
आज दीदी की फेवरेट सब्जी बन रही है।
ਅੱਜ ਮੇਰੀ ਨਾ ਫੇਵਰੇਟ ਸਬਜ਼ੀ ਬਣ ਰਹੀ ਹੈ।
बंद गोभी।
ਨਾ ਤੈਨੂੰ ਰਾਤ ਮੈਂ ਇੱਕ ਫੁੱਲ ਦਿੱਤਾ ਤਾਂ ਗੋਭੀ ਦਾ, ਸਬਜ਼ੀ ਬਣਾ ਲਈ?
उसको आज ही बनाएगा।
ਤੇ ਕੱਲ ਬਣਾਈ ਨਹੀਂ ਹੈਗੀ?
वो दुआ वाला गोभी था, उसको सूख रहा था।
ਅੱਛਾ, ਫੁੱਲ ਗੋਭੀ ਬਣਾਈ ਹੈ। ਹੁਣ ਆਪਣਾ ਮਸਾਲਾ ਨਾ ਗੋਲਡ ਬਰਾਊਨ ਹੋ ਗਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਸੁੱਕੇ ਮਸਾਲੇ, ਲੂਣ, ਮਿਰਚ ਮਸਾਲਾ, ਹਲਦੀ। ਦੇਖੋ ਜੀ, ਇਸ ਤਰੀਕੇ ਨਾਲ ਨਾ ਭੁੰਨ ਕੇ ਤੜਕਾ ਲਾਵੇ ਨਾ, ਤੇ ਸਬਜ਼ੀ ਨਾ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਤੇ ਇਹ ਕੜਾਹੀ ਬਹੁਤ ਵਧੀਆ ਹੈ, ਬਿਲਕੁਲ ਵੀ ਨਾ ਸੁੱਕੀ ਸਬਜ਼ੀ ਬਣਾਉਣੇ ਆਪਾਂ, ਹੇਠਾਂ ਨਹੀਂ ਲੱਗਦੀ ਹੈਗੀ। ਮੈਨੂੰ ਕੜਾਹੀ ਬਹੁਤ ਜ਼ਿਆਦਾ ਪਸੰਦ ਆਈ ਹੈ। ਨਹੀਂ ਤਾਂ ਆਮ ਜਦੋਂ ਤੜਕਾ ਲਾਉਣੇ ਨਾ, ਅੱਧਾ ਮਸਾਲਾ ਹੇਠਾਂ ਹੀ ਮੱਚ ਜਾਂਦਾ। ਇਹ ਕੜਾਹੀ ਦਾ ਥੱਲਾ ਭਾਰੀ ਹੈ, ਉਹਦੇ ਕਰਕੇ ਨਾ ਬਿਲਕੁਲ ਵੀ ਮਸਾਲਾ ਨਹੀਂ ਲੱਗਦਾ ਹੈਗਾ।
ਉਹ ਦੇ ਦਿਓ ਮੈਨੂੰ, ਟਮਾਟਰ ਦੇ ਦਿਓ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਨਾ ਕਟਿੰਗ ਕਰਕੇ ਹੀ ਟਮਾਟਰ ਪਾਤੇ। ਇਹ ਚੌਲਾਂ ਦੇ ਨਾਲ ਨਾ ਰੇਖਾ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ।
हाँ।
ਇੰਨੀ ਟੇਸਟੀ ਤਾਂ ਨਾ ਇਹ ਉਹਦੇ ਰੋਟੀ ਨਾਲ ਨਹੀਂ ਲੱਗਦੀ ਹੈਗੀ, ਜਿੰਨੀ ਟੇਸਟੀ ਇਹ ਇਹਦੇ ਨਾਲ ਲੱਗਦੀ ਚੌਲਾਂ ਨਾਲ।
सुक्की बनेगा कि तरी?
ਨਾ ਨਾ, ਪੂਰੀ ਐਨ ਸੁੱਕੀ ਬਣਾਵਾਂਗੇ, ਬਿਲਕੁਲ ਵੀ ਵਿੱਚ ਪਾਣੀ ਨਹੀਂ ਹੋਊਗਾ। ਤੂੰ ਸਬਜ਼ੀ ਖਾ ਕੇ ਦੇਖੀ, ਉਂਗਲੀਆਂ ਚੱਟ ਜੂੰਗੀ।
आपका हाथ का स्वाद ही है।
ਮੈਂ ਐਨ ਪਿਆਰ ਨਾਲ ਸਬਜ਼ੀ ਬਣਾਉਣੀ ਆ, ਜਲਦਬਾਜ਼ੀ ਨਹੀਂ ਮੈਂ ਬਿਲਕੁਲ ਵੀ ਕਰਦੀ ਹੈਗੀ। ਤੇ ਵਿੱਚ ਥੋੜਾ ਜਿਹਾ ਆਪਾਂ ਨੇ ਪਾ ਦੇਣਾ ਪਾਣੀ। ਇਹ ਆਪਣੇ ਟਮਾਟਰ ਹੈਗੇ ਆ ਥੋੜੇ ਜਿਹੇ ਸਖਤ ਹੈ ਤੇ ਵਿੱਚੇ ਹੋ ਜਾਣਗੇ ਹੁਣ ਚੰਗੀ ਤਰ੍ਹਾਂ ਮਿਕਸ। ਆਉਣ ਲੱਗ ਗਈ ਖੁਸ਼ਬੂਆਂ।
हाँ।
ਹੁਣ ਆਪਾਂ ਇੱਕ ਚਮਚ ਪਾਵਾਂਗੇ ਇਹਦੇ ਵਿੱਚ ਦੇਗੀ ਮਿਰਚ ਦਾ। ਦੇਗੀ ਮਿਰਚ ਪਾਉਣ ਨਾਲ ਨਾ ਸਬਜ਼ੀ ਦਾ ਕਲਰ ਬਹੁਤ ਵਧੀਆ ਹੋ ਜਾਂਦਾ ਹੈ।
खाना जल रहा है, मेरा चिपका आ रहा है, उसको जला लीजिए।
ਗਵਾਂਢੀਆਂ ਕੋ ਪਤਾ ਲੱਗ ਗਿਆ ਅੱਜ ਵੀ ਇਹਨਾਂ ਦੇ ਘਰਾਂ ਨਾ ਅੱਜ ਕੋਈ ਖਾਸ ਚੀਜ਼ ਬਣੀ ਹੈ,
हाँ।
ਤਾਂ ਹੀ ਇੰਨੀਆਂ ਜ਼ਿਆਦਾ ਖੁਸ਼ਬੂ ਆ ਰਹੀਆਂ ਨੇ ਸਬਜ਼ੀ ਚੋਂ। ਚਲੋ ਜੀ, ਆਪਣਾ ਮਸਾਲਾ ਵੀ ਐ ਚੰਗੀ ਤਰ੍ਹਾਂ ਪੱਕ ਗਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਗੋਭੀ। ਪੱਤਾ ਗੋਭੀ ਤਾਂ ਨਾ ਖਾਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਇਹਦੇ ਵਿੱਚ ਬਹੁਤ ਜ਼ਿਆਦਾ ਵਿਟਾਮਿਨ ਹੁੰਦੇ ਆ। ਹੁਣ ਆਪਾਂ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਪਾ ਦਿੰਨੇ ਆ ਆਲੂ, 4-5 ਆਲੂ ਕੱਟ ਲਏ ਤੇ ਮੈਂ। ਹੁਣ ਇਹਦੇ ਵਿੱਚ ਜਾਣਗੇ ਹਰੇ ਮਟਰ। ਦੇਖੋ ਜੀ, ਇਹ ਹਰੇ ਮਟਰ ਨਾ ਪਾਵੇ ਨਾ ਪੱਤਾ ਗੋਭੀ ਦੀ ਨਾ ਸਬਜ਼ੀ ਦਾ ਨਾ ਉਹੋ ਜਿਹਾ ਨਾ ਸਵਾਦ ਨਹੀਂ ਬਣਦਾ ਹੈਗਾ। ਇਹ ਤਿੰਨ ਚੀਜ਼ਾਂ ਦੀ ਮਿਕਸ ਸਬਜ਼ੀ ਬਣਾ ਕੇ ਖਾਓਗੇ ਨਾ ਤੁਸੀਂ, ਬਾਹਰ ਜਿਹੜੇ ਵੀ ਨਹੀਂ ਖਾਂਦੇ ਨਾ ਉਹ ਵੀ ਖਾਣਗੇ, ਇੰਨੀ ਜ਼ਿਆਦਾ ਵਧੀਆ ਬਣਦੀ ਹੈ। ਤੇ ਮਿੱਠੀ ਮਿੱਠੀ ਆਂਚ ਦੇ ਵਿੱਚ ਨਾ ਇਹ ਬਹੁਤ ਵਧੀਆ ਸਬਜ਼ੀ ਬਣ ਕੇ ਹੋ ਜਾਣੀ ਆਪਣੀ ਤਿਆਰ।
ਕਿੰਨਾ ਸੋਹਣਾ ਕਲਰ ਆ ਰਿਹਾ, ਰੰਗ ਬਰੰਗੀ।
ਕਲਰ ਤਾਂ ਬਹੁਤ ਵਧੀਆ, ਤੜਕਾ ਹੀ ਇੱਕ ਨੰਬਰ ਲੱਗਿਆ, ਜੰਮੀ ਤੜਕਾ ਲਾਇਆ ਐਨ ਬਹੁਤ ਵਧੀਆ। ਜਿੰਨਾ ਖੁਸ਼ ਹੋ ਕੇ ਤੜਕਾ ਲਾਵੇ ਨਾ, ਓਨਾ ਸਬਜ਼ੀ ਵਧੀਆ ਬਣਦੀ ਆ।
ਉਂਗਲੀਆਂ ਚੱਟ ਜਾਣੀਆਂ ਫੈਮਿਲੀ ਨੇ ਅੱਜ, ਦੇਖਿਓ ਰੇਖਾ ਰਾਣੀ ਵਰਗੀ ਨੇ ਵੀ ਕਹੂਗੀ ਦੀਦੀ ਇਹ ਤਾਂ ਬਣੀਓ ਬਹੁਤ ਸਵਾਦ ਹੈ। ਚਲੋ ਜੀ, ਹੁਣ ਆਪਾਂ ਇਹਨੂੰ ਮਿਕਸ ਕਰਤਾ ਹੈ ਤੇ ਹੁਣ ਇਹਨੂੰ ਨਾ ਆਪਾਂ ਨਾ ਢੱਕ ਕੇ ਪਕਾਵਾਂਗੇ ਤੇ ਮਿਲਦੇ ਹੁਣ ਆਪਾਂ ਥੋੜੀ ਦੇਰ ਤੱਕ।
बहुत जबरदस्त तड़का लगाया था,
ਜ਼ਬਰਦਸਤ ਤੜਕਾ ਹੀ ਲੱਗਦਾ ਤਾਂ ਹੀ ਸਬਜ਼ੀ ਬਣਦੀ ਹੈ।
इसलिए तो पूरा छिक्का आने लगा है इससे।
ਛਿੱਕਾ ਗਿਆ, ਤੂੰ ਤਾਂ ਕਮਰੇ ਦੇ ਵਿੱਚੋਂ ਵੀ ਭੱਜ ਭੱਜ ਕੇ ਨਿਕਲੂਗੀ। ਦੀਦੀ ਤਾਂ ਇੱਕ ਨਾ ਜ਼ਬਰਦਸਤ ਤੜਕਾ ਲਗਾਉਂਦੀ ਹੈ।
अच्छी है, प्यार से बना बना के खिलाते रहती है, इसी तरह खिलाइए सबको।
ਚੱਲ ਬਈ ਹੁਣ ਗੱਡੀ ਦੀ ਨਾ ਚੰਗੀ ਤਰ੍ਹਾਂ ਸਫਾਈ ਕਰੀਏ। ਦੇਖ ਇੱਧਰ ਖਾ ਖਾ ਕੇ ਨਾ ਜਿੱਦਣ ਵਿਆਹ ਨੂੰ ਗਏ ਆ ਉਸ ਤਰ੍ਹਾਂ ਹੀ ਮਿੱਟੀ ਸੰਗ ਤਰੇ। ਹੁਣ ਇਹਦੀ ਨਾ ਚੰਗੀ ਤਰ੍ਹਾਂ ਹਾਲ ਹੋਇਆ ਪਿਆ, ਇਹਦੇ ਵਿੱਚ ਇੰਨਾ ਜ਼ਿਆਦਾ ਸਮਾਨ ਪਿਆ ਨਾ, ਤੇ ਪਾਣੀ ਦੀਆਂ ਬੋਤਲਾਂ ਵੀ ਕੱਢਣੀਆਂ, ਕੰਘਾ ਵੀ ਇੱਥੇ ਹੀ ਪਿਆ ਏ ਤੇ ਲੋਸ਼ਨ ਵੀ ਇੱਥੇ ਹੀ ਪਿਆ ਏ, ਮਿੱਟੀ ਵੀ ਸੈਂਟ ਵੀ ਰੱਖਤੇ ਹਮ ਗੱਡੀ ਮੇ।
इधर है। हाँ,
ਜੇ ਕਈ ਵਾਰ ਨਾ ਵਿਆਹ ਸ਼ਾਦੀ ਨੂੰ ਜਾਣਾ ਹੋਵੇ ਨਾ, ਘਰ ਦੇ ਵਿੱਚ ਬੰਦਾ ਭੁੱਲ ਜਵੇ ਨਾ, ਤਾਂ ਗੱਡੀ ਦੇ ਵਿੱਚੋਂ ਸਾਡੇ ਸਾਰਾ ਸਮਾਨ
ये तो लग रहा है अभी पैक है।
ਹੈਂ, ਸਾਰਾ ਸਮਾਨ ਵਿੱਚੇ ਮਿਲੂਗਾ ਗੱਡੀ ਦੇ। ਕੱਢ ਕੇ ਦੇਖ ਤਾਂ।
कैसा सेंट है?
ਦਿਖਾ ਤਾਂ ਸਹੀ।
ये इधर भी है।
ਦੋ ਦੋ ਰੱਖੇ ਹੋਏ ਆ। ਇਹ ਵਾਲਾ ਏ। ਜੇ ਬੰਦੇ ਨੇ ਇੱਧਰ ਬੈਠਣੇ ਲਾਉਣਾ ਹੈ ਤਾਂ ਦੂਏ ਬੰਦੇ ਤੇ ਮੰਗ ਨਹੀਂ ਸਕੂਗਾ। ਉਹ ਇੱਧਰ ਵਾਲਾ ਇੱਧਰ ਲਾਊਗਾ, ਮੇਰੇ ਵਾਲੀ ਸਾਈਡ ਮੇਰਾ ਸ਼ੈਂਪੂ ਆਹ ਪਿਆ ਏ, ਪਰਫਿਊਮ ਪਿਆ, ਸ਼ੈਂਪੂ ਕਹੀ ਜਾਂਦੀ ਆ। ਇਹਦੀ ਖੁਸ਼ਬੂ ਬਹੁਤ ਵਧੀਆ। ਰੱਖ ਦੇ, ਰੱਖ ਦੇ। ਇਹ ਤਾਂ ਸਰਦਾਰ ਕਾ ਹੈ। ਨਹੀਂ ਨਹੀਂ, ਅਲੱਗ ਅਲੱਗ ਰੱਖਤੇ ਹਮ ਆਪਣਾ ਸਮਾਨ, ਇੱਕ ਦੂਸਰੇ ਨਾਲ ਸ਼ੇਅਰ ਨਹੀਂ ਕਰਤੇ ਹੈਗੇ।
अच्छा।
ਉਹ ਮੇਰੇ ਵਾਲੀ ਸਾਈਡ ਜੇ ਵਾਲੀ ਪੈਕਿੰਗ ਰਹੇਗੀ।
कोई बात नहीं।
ਦੇਖ, ਮੇਰਾ ਸਮਾਨ तो यही ਮਿਲੇਗਾ। ਠੀਕ ਹੈ, ਰੈਡੀ ਹੈ ਸਮਾਨ ਮੇਰਾ। ਆਪਾਂ ਸਬਜ਼ੀ ਚੈੱਕ ਕਰ ਲਈਏ। ਆਪਣੀ ਸਬਜ਼ੀ ਰਿੱਝ ਰਹੀ ਹੈ ਮਾਰੋ ਮਾਰ। ਦੇਖੋ ਆਪਣੀ ਸਬਜ਼ੀ ਦਾ ਨਾ ਕਿੰਨਾ ਵਧੀਆ ਕਲਰ ਆਇਆ ਹੈ। ਇਹ ਹੁਣ ਬਣੀ ਹੈ ਰਸਮਿਸੀ ਜੀ, ਥੋੜੇ ਜਿਹੀ ਨਾ ਟਾਈਮ ਇਹਨੂੰ ਹੋਰ ਲੱਗੂਗਾ, ਫਿਰ ਆਪਣੀ ਸਬਜ਼ੀ ਬਣ ਕੇ ਹੋ ਜਾਣੀ ਤਿਆਰ। ਤੇ ਆਲੂ ਨਾ ਹਲੇ ਥੋੜੇ ਜਿਹੇ ਹੈਗੇ ਆ ਕੈੜੇ ਆ, ਥੋੜੇ ਜਿਹੇ ਨਰਮ ਰੱਖਾਂਗੇ ਆਲੂਆਂ ਨੂੰ। ਇਹਨੂੰ ਹੁਣ ਢੱਕ ਦਿੰਨੇ ਆ, ਚੈੱਕ ਕਰਦੇ ਆ। ਤੇ ਆਪਣੀ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ ਤੇ ਐਨ ਸੁੱਕੀ ਸੁੱਕੀ ਸਬਜ਼ੀ ਬਣੀ ਬਹੁਤ ਵਧੀਆ, ਤੇ ਨਾਲੇ ਸੁੱਕੀ ਸੁੱਕੀ ਐਨ ਸਬਜ਼ੀ ਬਣੀ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਧਨੀਆ। ਦੇਖੋ ਜੀ, ਮੈਂ ਕੌਲੀ ਭਰ ਕੇ ਧਨੀਏ ਦੀ ਪਾਉਣੀ ਆ ਹੁਣ, ਤੇ ਸਬਜ਼ੀ ਨਾ ਬਹੁਤ ਜ਼ਿਆਦਾ ਵਧੀਆ ਬਣਦੀ ਇਹਦੇ ਨਾਲ, ਤੇ ਇਹਦਾ ਫਲੇਵਰ ਬਹੁਤ ਵਧੀਆ ਆਉਂਦਾ ਧਨੀਆ ਪਾਉਣ ਨਾਲ। ਤੇ ਹੁਣ ਆਪਾਂ ਇਹਨੂੰ ਕਰ ਦਿੰਨੇ ਆ ਮਿਕਸ।
ਤੇ ਪੱਤਾ ਗੋਭੀ ਦੇ ਨਾਲ ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ ਤੇ ਆਪਣੀ ਸਬਜ਼ੀ ਬਣੀ ਆ ਇੱਕ ਨੰਬਰ। ਤੇ ਨੂਣ ਮਿਰਚ ਆਪਾਂ ਨੇ ਇਹਦਾ ਚੈੱਕ ਕਰ ਲਿਆ ਏ। ਇਹਦੇ ਵਿੱਚ ਨੂਣ ਮਿਰਚ ਆਪਾਂ ਨੇ ਪਾਇਆ ਐਨ ਪੂਰਾ ਕਰਾਰਾ ਪਾਇਆ ਏ। ਚਲੋ ਜੀ, ਹੁਣ ਮੈਂ ਵੀ ਹੁਣ ਰੋਟੀ ਖਾ ਲਵਾਂ, ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਹੈ।
ਕੀ ਕਰਦੇ ਹੋ ਸਵੇਰੇ ਸਵੇਰੇ?
ਮੈਂ ਨਾ ਰੂਸੀ ਵਾਸਤੇ ਨਾ ਖਾਣਾ ਤਿਆਰ ਕਰਦੀ ਆ ਸਵੇਰ ਵੇਲੇ ਦਾ। ਇਹਦੇ ਵਿੱਚ ਆਪਾਂ ਨੇ 4-5 ਚੀਜ਼ਾਂ ਪਾਈਆਂ। ਇੱਕ ਤਾਂ ਇਹਦੇ ਵਿੱਚ ਪਨੀਰ ਪਾਇਆ ਏ, ਕਣਕ ਦੀ ਰੋਟੀਆਂ ਪਾਈਆਂ, ਮੱਕੀ ਦੀਆਂ ਰੋਟੀਆਂ ਪਾਈਆਂ, ਦਹੀਂ ਪਾਇਆ ਏ, ਥੋੜਾ ਜਿਹਾ ਜਿਹੜੀ ਉਹਦੀ ਸਿਹਤ ਵਾਸਤੇ ਕੋਈ ਪਾਊਡਰ ਪਾਉਣੇ ਉਹ ਪਾਇਆ ਏ, ਇੱਕ ਗਲਾਸ ਦੁੱਧ ਦਾ ਗਰਮ ਕਰਕੇ ਪਾਇਆ ਏ ਤੇ ਇੱਕ ਦੋ ਚੀਜ਼ਾਂ ਹੋਰ ਪਾਈਆਂ ਆਪਾਂ ਨੇ ਵਿੱਚ। ਚਲੋ ਜੀ, ਹੁਣ ਆਪਾਂ ਰੂਸੀ ਨੂੰ ਪਾ ਕੇ ਆਉਨੇ ਆ। ਸਵੇਰੇ ਸਵੇਰੇ ਨਾ ਬਹੁਤ ਜ਼ਿਆਦਾ ਭੁੱਖ ਲੱਗਦੀ ਆ। ਉਹ ਹੈਗੀ ਆ ਬੱਚਿਆਂ ਦੀ ਮਾਂ, ਉਹਦੇ ਕਰਕੇ ਨਾ ਉਹਦੀ ਸਿਹਤ ਦਾ ਨਾ ਬਹੁਤ ਜ਼ਿਆਦਾ ਸਾਨੂੰ ਨਾ ਖਿਆਲ ਰੱਖਣਾ ਪੈਂਦਾ। ਚਲੋ ਜੀ, ਹੁਣ ਆਪਾਂ ਪਾ ਕੇ ਆਉਨੇ ਉਧਰ। ਚਲੋ ਜੀ, ਇੱਧਰ ਰੂਸੀ ਨੂੰ ਲੱਗੀ ਹੋਈ ਆ, ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਆ। ਇਹਨੇ ਨਾ ਸਵੇਰ ਦੀ ਨੇ ਡੰਡ ਪਾਈ ਪਈ ਤੀ, ਫਿਰ ਮੈਂ ਫਟਾਫਟ ਇਹਦੇ ਵਾਸਤੇ ਖਾਣਾ ਤਿਆਰ ਕਰਿਆ। ਮੈਂ ਕਿਹਾ ਚੱਲ ਇਹਦਾ ਢਿੱਡ ਭਰ ਜੂਗਾ।
ਕੀ ਕੀ ਪਾਇਆ
ਵੀ ਸਾਰੀਆਂ ਚੀਜ਼ਾਂ ਜਿਹੜੀਆਂ ਚੀਜ਼ਾਂ ਰੋਜ਼ ਡੇਲੀ ਪਾਉਨੇ ਆ ਨਾ, ਉਹ ਸਾਰੀਆਂ ਚੀਜ਼ਾਂ ਪਾ ਕੇ ਇਹਦਾ ਖਾਣਾ ਤਿਆਰ ਕਰਤਾ। ਤੇ ਇਹਨੂੰ ਤਾਂ ਇੰਨੀ ਜ਼ਿਆਦਾ ਭੁੱਖ ਲੱਗੀ ਹੋਈ ਸੀ ਨਾ, ਚਾਉ ਚਾਉ ਇਹ ਕਰੀ ਗਈ ਹੈ ਸਵੇਰ ਦੀ। ਹੁਣ ਆਏ ਆ ਨਾ, ਇਹ ਬੱਚਿਆਂ ਦੀ ਮਾਂ, ਇਹਦਾ ਖਿਆਲ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹਨੂੰ ਭੁੱਖ ਬਹੁਤ ਜ਼ਿਆਦਾ ਲੱਗਦੀ ਹੈ।
ਇਹ ਤਾਂ ਬਹੁਤ ਟਾਈਮ ਲੱਗਣਾ ਇਹਨੂੰ ਖਾਣ ਨੂੰ।
ਇਹ ਹੌਲੀ ਹੌਲੀ ਬਹੁਤਾ ਖਾਂਦੀ ਹੈ। ਇੱਧਰ ਵੀ ਬੰਦੇ ਖੜੇ ਆ।
ਐਤਕੀ ਸਿਆਲ ਦੀ ਸੂਜੀ।
ਬਸ ਥੋੜੇ ਕੁ ਦਿਨ ਤੱਕ, ਥੋੜੇ ਕੁ ਦਿਨ ਤੱਕ ਖੁਸ਼ਖਬਰੀ ਆਨੇ ਵਾਲੀ ਆ ਘਰ ਦੇ ਵਿੱਚ।
ਇਹਨੂੰ ਉੱਥੇ ਉਹ ਪਰਾਲੀ ਦੀ ਉਹ ਕਰਦੀ ਠੰਡ ਤੇ।
ਦੇਖੋ ਜੀ, ਸਾਡੀ ਰੂਸੀ ਸਾਊ ਬਹੁਤ ਹੈ, ਕਹਿਣਾ ਬਹੁਤ ਜ਼ਿਆਦਾ ਮੰਨਦੀ ਹੈ।
ਉਹਦੇ ਹੇਠਾਂ ਵੀ ਵਿਛਾ ਦੀ ਬੋਰੀਆਂ। ਹੇਠਾਂ ਵਿਛਾਈਆਂ ਨੇ।
ਇਹਨੂੰ ਦੇਖ ਲੈ ਰੇਖਾ, ਇੰਨੀ ਭੁੱਖ ਲੱਗੀ ਹੋਈ ਦੀ ਨਾ ਸਵੇਰ ਦੀ, ਇਹਨੇ ਇੰਨੀ ਡੰਡ ਪਾਈ ਹੋਈ ਦੀ, ਮੈਨੂੰ ਜਦੇ ਪਤਾ ਲੱਗ ਜਾਂਦਾ ਵੀ ਹੁਣ ਇਹਨੂੰ ਬਹੁਤ ਜ਼ਿਆਦਾ ਜ਼ਬਰਦਸਤ ਭੁੱਖ ਲੱਗੀ ਹੋਈ ਹੈ।
सीधा खा रहे।
ਇਹਨੇ ਕਿਹੜਾ ਵਿਚਾਰੀ ਨੇ ਬੋਲ ਕੇ ਦੱਸਣਾ, ਬਸ ਇਸ ਤਰੀਕੇ ਨਾਲ ਹੀ ਡੰਡ ਪਾਈ ਜਾਂਦੀ ਹੈ। ਦੇਖੋ ਜੀ, ਹੁਣ ਇਹਨੇ ਬਾਟਾ ਐਨ ਸਾਫ਼ ਕਰ ਦੇਣਾ, ਬਿਲਕੁਲ ਵੀ ਇੱਕ ਚੀਜ਼ ਨਹੀਂ ਛੱਡਣੀ ਹੈਗੀ। ਇਹ ਮੱਕੀ ਦੀ ਰੋਟੀ ਨਾ ਪਹਿਲਾਂ ਨਹੀਂ ਖਾਂਦੀ ਹੁੰਦੀ ਰੇਖਾ, ਇਹ ਹੁਣ ਖਾਣ ਲੱਗੀ ਹੈ।
ਸਵਾਦ।
ਹੁਣ ਇਹਨੂੰ ਇੰਨੀ ਸਵਾਦ ਲੱਗਦੀ ਹੈ ਨਾ।
ਮੱਕੀ ਦੀ ਰੋਟੀ ਤਾਂ ਮਿੱਠੀ ਹੁੰਦੀ ਹੈ।
ਹਾਂ, ਬਹੁਤ ਖੁਸ਼ ਹੋ ਕੇ ਖਾਂਦੀ, ਪਹਿਲਾਂ ਨਹੀਂ ਖਾਂਦੀ ਹੁੰਦੀ ਹੈਗੀ। ਹੁਣ ਇਹਨੇ ਐਨ ਬਾਟਾ ਸਾਫ਼ ਕਰਕੇ ਜਾਣਾ ਹੈ। ਰੂਸੀ, ਰੇਖਾ ਆ ਗਈ, ਰੇਖਾ ਨੂੰ ਮਿਲ ਲੈ।
हो गया।
ਥੋੜੇ ਕੁ ਦਿਨਾਂ ਤੱਕ ਘਰ ਦੇ ਵਿੱਚ ਇਹਨੇ ਪਾ ਦੇਣਾ, ਪੂਰਾ ਗਾਹ ਪਾ ਦੇਣਾ, ਚਾਊ ਚਾਊ ਹੋਊਗੀ ਚਾਰੇ ਪਾਸੇ। ਕਦੇ ਇਧਰੋਂ ਵੀ ਬੱਚੇ ਤੁਰੇ ਆਉਂਦੇ ਆ, ਕੋਈ ਇਧਰੋਂ ਵੀ ਤੁਰੇ ਆਉਂਦਾ। ਰੂਸੀ ਦੇਖੋ ਜੀ, ਜਦੇ ਮੁੜਦੀ ਹੈ 1 ਮਿੰਟ ਸਕਿੰਟ ਦੇ ਵਿੱਚ। ਹੈਂ, ਹੁਣ 2-3 ਮਿੰਟ ਘੁੰਮੂਗੀ ਇਸ ਤਰ੍ਹਾਂ। ਹੁਣ ਇਹਦਾ ਗਿਆ ਢਿੱਡ ਭਰ, ਹੁਣ ਇੱਕ ਦੋ ਗੇੜੇ ਕੱਢੂਗੀ, ਗੇੜੇ ਕੱਢ ਕੇ ਨਾ ਫੇਰ ਇਹਨੇ ਜਾਣਾ ਆਪਣੀ ਜਗ੍ਹਾ ਤੇ। ਕੱਲ ਕੰਘਾ ਕਰਿਆ ਤਾ ਇਹਦਾ।
इसके?
ਹਾਂ, ਕੰਘਾ ਕਰਕੇ ਨਾ ਵਾਲ ਦੇਖ ਲੈ ਕਿੰਨੇ ਸੋਹਣੇ ਰੇਸ਼ਮ ਵਰਗੇ ਹੋ ਗਏ ਨੇ।
और
ਤੇਰੇ ਕੋਲ ਨਹੀਂ ਖੜਦੀ ਇਹ ਤਾਂ ਜਦੇ ਆ ਜਾਂਦੀ ਇੱਧਰ ਨੂੰ।
चलने।
ਉਧਰ ਪਰਲਾ ਗੇਟ ਬੰਦ ਕਰਦੀ।
1.5 ਕੁ ਕਨਾਲ ਥਾਂ ਦਾ ਆਪਣਾ ਇਹ। ਬਾਅਦ ਡਾਈ ਮਾਰਦੇ, ਜਿਹੜੇ ਕਣਕ ਜਮਾਈ ਆ, ਛਿੱਟਾ ਮਾਰ ਦਿੰਦੇ ਆ। ਉਹ ਜਿਹੜੀ ਕਣਕ ਜਮਾਈ ਨਾਲ ਆਪਣਾ 15 ਦਿਨ ਦਾ ਫਾਇਦਾ ਹੋ ਜਾਣਾ।
ਹਾਂ ਜੀ, ਹਾਂ, ਛੇਤੀ ਨਿਕਲ ਆਊ ਬਾਹਰ।
ਹੋਰ ਛੇਤੀ ਓ ਨਿਕਲ ਆਉਣੀ ਆ। ਨਹੀਂ ਤਾਂ ਹੁਣ ਦਸੰਬਰ ਦੇ ਮਹੀਨੇ 'ਚ ਕਣਕ ਹੀ ਨਹੀਂ ਜੰਮਦੀ, 20-25 ਦਿਨ ਲੈ ਲੈਂਦੀ ਆ।
ਹਾਂ ਜੀ।
ਉਹ ਜਿਹੜੀ ਉਹ ਤਾਂ ਤੂਈਆਂ ਮਾਰਿਆ ਹੀ ਹੋਣੀ ਆ।
ਹਾਂ, ਪੂਰੀ।
ਚੱਲ ਫਿਰ ਪਹਿਲਾਂ ਉਹ ਦੇਖੀਏ ਤੂਈਆਂ ਮਾਰਿਆ ਹੀ, ਤੇ ਉਹਦਾ ਵੀ ਛਿੱਟਾ ਮਾਰ ਦੇ ਜਾਂ ਬਾਅਦ ਚ ਮੈਂ ਰੂਟਾਵੇਟਰ ਫੇਰ ਦਿੰਦਾ। ਠੀਕ ਹੈ। ਇਹ ਆਪਣਾ ਹਰੇ ਵਾਲਾ ਥਾਂ ਸੀਗਾ ਜੀ।
ਐਨ ਉੱਗਿਆ ਜੀ ਇਹਦਾ। ਐਨ ਜਮਾ ਹੀ ਉੱਗਿਆ ਜੀ।
ਮਾਰਿਆ ਹੀ ਤੂਈਆਂ।
ਹਾਂ, ਪੂਰੀ ਐਨ। ਫਿਰ ਮੈਂ ਇੱਥੇ ਹੀ ਪਾ ਲਵਾਂ, ਖੰਡਾ ਹੋਣਾ ਪਤਾ।
ਲਾ ਆ ਦੇਖ, ਜੰਮਿਆ ਹੀ ਹੈ, ਤੂਈਆਂ ਮਾਰਿਆ ਹੀ ਨਾ ਸਾਰੀ।
ਐਨ ਪੂਰੀ।
ਇਹ 15 ਦਿਨ ਦਾ ਫਰਕ ਪੈ ਜਾਣਾ। ਇਹਨੇ ਹੁਣੇ ਹੁਣੇ ਬਾਹਰ ਨਿਕਲ ਆਉਣਾ ਇਹਨੇ।
ਹਾਂ ਜੀ।
ਆਪਣਾ 1.5 ਕਨਾਲ ਥਾਂ ਵਾ, 10 ਕਿਲੋ ਬੀਜ ਵੀ ਹੁੰਦਾ ਸੀ ਆਪਾਂ ਨੂੰ।
ਹਾਂ, ਇਹ 10 ਕਿਲੋ ਹੀ ਹੈ।
ਬਸ ਉਹਦਾ ਸਰ ਜਾਣਾ। ਇਹਨੂੰ ਛਿੱਟਾ ਮਾਰ ਦੇ, ਮੈਂ ਰੂਟਾਵੇਟਰ ਫੇਰ ਦਿੰਦਾ।
ਠੀਕ।